ਕਰਜ਼ਿਆਂ ਦੇ ਉੱਤੇ ਤੁਹਾਨੂੰ ਉੱਤੇ ਬੈਠੇ ਬਾਬੂ ਜਿਹੜੇ ਨੇ ਉਹ ਕਹਿਣ ਕਿ ਇਹਨੂੰ ਵੱਧ ਤੋਂ ਵੱਧ ਤੰਗ ਕਰੋ ਕਿ ਇਹ ਉਸ ਕੰਢੇ ਤੇ ਚਲਾ ਜਾਏ ਕਿ ਸੁਸਾਈਡ ਕਰੇ। ਮੈਂ ਕਿਸਾਨ ਜਥੇਬੰਦੀਆਂ ਦੇ ਚਰਨਾਂ 'ਚ ਵੀ ਬੇਨਤੀ ਕਰਦਾ ਕਿ ਅਸੀਂ ਮਰਨਾ ਨਹੀਂ। ਸਾਡੇ ਧਰਮ ਦੇ ਵਿੱਚ ਸਾਡੇ ਗੁਰੂਆਂ ਨੇ ਸਾਨੂੰ ਇਹ ਸਿਖਾਇਆ ਆ ਕਿ ਤੁਸੀਂ ਕਾਇਰਾਂ ਦੀ ਮੌਤ ਕਦੀ ਨਹੀਂ ਮਰਨਾ। ਕਰਜ਼ੇ ਕੁਰਜ਼ਿਆਂ ਨੂੰ ਤੁਸੀਂ ਕੀ ਸਮਝਦੇ ਹੋ? ਤੁਸੀਂ ਉਹ ਸਰਸਾ ਦੇ ਪਾਣੀਆਂ ਨੂੰ ਚੀਰ ਕੇ ਲੰਘੇ ਹੋਏ ਹੋ। ਤੁਸੀਂ ਮਾਛੀਵਾੜਾ ਦੇ ਜੰਗਲਾਂ ਦੇ ਵਿੱਚੋਂ, ਤੁਸੀਂ ਚਮਕੌਰ ਦੀ ਕੱਚੀ ਗੜੀ, ਅਜੇ ਕੱਲ ਦੀ ਗੱਲ ਆ, ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ ਇੱਕ ਵੱਡੀ ਜੰਗ ਲੜੀ। ਮਾਝੇ ਦੇ ਜਰਨੈਲਾਂ ਨੇ ਅੱਗੇ ਵੱਧ ਵੱਧ ਕੇ ਗੋਲੀਆਂ ਆਪਣੀ ਛਾਤੀ 'ਚ ਖਾਧੀਆਂ ਤੇ ਇਤਿਹਾਸ ਸਿਰਜ ਦਿੱਤਾ। ਸਤਿ ਸ੍ਰੀ ਅਕਾਲ। ਉਸ ਇਤਿਹਾਸ ਦੇ ਉੱਤੇ ਜਦੋਂ ਕੁਝ ਬੰਦੇ ਇਹ ਗੱਲ ਕਹਿੰਦੇ ਨੇ ਜਾਂ ਕਹਿੰਦੇ ਹੋਣਗੇ ਕਿ ਸੰਤ ਜਿਉਂਦੇ ਨੇ, ਬਿਲਕੁਲ ਜਿਉਂਦੇ ਨੇ, ਪਰ ਸੰਤ ਸਾਨੂੰ ਸਰੀਰਕ ਤੌਰ ਤੇ ਜਿਉਂਦੇ ਨਹੀਂ ਚਾਹੀਦੇ। ਸੰਤਾਂ ਦੀ ਸ਼ਹਾਦਤ ਹੀ ਸਾਡੀ ਉੱਚੀ ਪੱਗ ਹੈ। ਸੰਤਾਂ ਦਾ ਬੋਲ ਕੀਤਾ ਹੋਇਆ ਜਿਹੜਾ ਮਰਦਾਂ ਦੇ ਬੋਲ ਨੇ, ਜਿਹੜਾ ਬਚਨ ਕਰੇ ਖਿਸਕ ਜਾਏ ਸੋ ਨਰ ਕੱਚੇ ਵਾਲੀ ਗੱਲ ਆ, ਉਹਦੇ ਉੱਤੇ ਉਹਨਾਂ ਨੇ ਉਸ ਤਰ੍ਹਾਂ ਹੀ ਪਹਿਰਾ ਦਿੱਤਾ ਜਿਵੇਂ ਇਸ ਤੋਂ ਪਹਿਲਾਂ ਮਾਝੇ ਦੀ ਧਰਤੀ ਦੇ ਉੱਤੇ ਬਾਬਾ ਦੀਪ ਸਿੰਘ ਹੋਣਾ ਨੇ ਲੀਕ ਖਿੱਚ ਕੇ ਪਹਿਰਾ ਦਿੱਤਾ। ਉਸੇ ਤਰ੍ਹਾਂ ਹੀ ਤੁਹਾਡੇ ਚਾਚੇ ਤਾਇਆਂ ਨੇ, ਤੁਹਾਡੇ ਪਰਿਵਾਰਾਂ ਨੇ ਉਸ ਸੰਤਾਲੀ ਛਿਆਲੀ ਡਿਗਰੀ ਦੇ ਵਿੱਚ ਉਸ ਫਰਸ਼ ਦੇ ਉੱਤੇ ਉਹ ਛੇ ਦਿਨ ਕੱਟੇ, ਸਾਡੇ ਬੱਚਿਆਂ ਨੇ ਲਹੂ ਦੇ ਘੁੱਟ ਪੀਤੇ। ਤੁਸੀਂ ਤਾਂ ਅਗਲੇ ਦਿਨ ਤੁਹਾਨੂੰ ਕਿਸੇ ਨੇ ਪੁੱਛਿਆ ਕਿ ਬਜ਼ੁਰਗੋ ਕੀ ਹਾਲ ਆ, ਬਜ਼ੁਰਗ ਥਾਣੇ ਦੇ ਵਿੱਚ ਕੁੱਟਿਆ ਹੋਇਆ ਪਿਆ ਆ। ਦੂਜੇ ਸਾਥੀ ਨੇ ਆ ਕੇ ਪੁੱਛਿਆ, ਇਹ ਹਕੀਕਤ ਆ ਜਿਹੜੀ ਮੈਂ ਤੁਹਾਨੂੰ ਦੱਸ ਰਿਹਾ, ਕਿ ਬਾਪੂ ਜੀ ਕੀ ਹਾਲ ਆ? ਚੜ੍ਹਦੀ ਕਲਾ ਪੁੱਤ। ਇਹ ਤੁਹਾਡੀ ਜਿੱਤ ਆ, ਬਸ ਇਹ ਤੁਹਾਡੀ ਜਿੱਤ ਆ। ਜਦੋਂ ਇਹਨਾਂ ਕੌਮਾਂ ਦੇ ਵਿੱਚ ਇਦਾਂ ਦੀ ਗੱਲ ਹੁੰਦੀ ਹੈ ਤਾਂ ਥਾਣੇ ਦੂਰੋਂ ਬੈਠੇ ਚੀਕਾਂ ਮਾਰਦੇ, ਮੈਨੂੰ ਕਢਾ ਲਓ। ਪਿੱਛੇ ਜੇ ਇੱਕ ਪਾਸਟਰ, ਉਹ ਕਹਿੰਦਾ ਮੈਂ ਕਿੰਨਾ ਚਿਰ ਰਿਹਾ ਭਲਾ? ਉਹ ਕਹਿੰਦਾ ਮੈਂ ਅੱਠ ਘੰਟੇ ਹਵਾਲਾਤ ਦੇ ਵਿੱਚ ਰਿਹਾ ਤੇ ਮੈਂ ਮਾਝੇ ਨੂੰ ਬਿਲੋਂਗ ਕਰਦਾ। ਤਾਂ ਸਾਡੇ ਬਜ਼ੁਰਗ ਕਹਿੰਦੇ ਆ ਕਿ ਜਦੋਂ ਸਾਡੇ ਮੁੰਡਾ ਵੇਖਣ ਆਉਂਦੇ ਤੇ ਪੁੱਛਦੇ, ਜੇ ਕਿਸੇ ਨੇ ਕਿਹਾ ਬੜਾ ਭਲਾ ਮਾਨਸ ਇਹਨੇ ਕਦੀ ਕੋਈ ਲੜਾਈ ਨਹੀਂ ਕੀਤੀ, ਤੇ ਕਹਿੰਦੇ ਫਿਰ ਇਹ ਕਿਹੜਾ ਬੰਦਾ ਹੈ ਜਿਹਨੇ ਕਦੀ ਕੋਈ ਕੀਤਾ ਹੀ ਨਹੀਂ ਹੈ। ਇਹ ਤੁਸੀਂ ਹੋ, ਇਹ ਤੁਹਾਡਾ ਬਲੱਡ ਆ ਕਿ ਜਿਹੜਾ ਥਾਣੇ ਨਹੀਂ ਗਿਆ ਉਹ ਬੰਦਾ ਹੀ ਨਹੀਂ ਹੈ। ਮਾਝੇ 'ਚ ਐ ਆ, ਤੁਸੀਂ ਉਹ ਹੋ। ਭਾਈ ਸਰਬਜੀਤ ਸਿੰਘ ਨੇ ਜੋ ਕੰਮ ਕੀਤਾ ਆ, ਇਹ ਮੈਂ ਵੰਗਾਰ ਕੇ ਕਹਿਣਾ, ਹਕੂਮਤ ਜੋ ਮਰਜ਼ੀ ਕਰ ਲੇ, ਔਰ ਸਾਡੇ ਤੇ ਕੇਸ ਪਏ ਹੋਏ ਨੇ, ਭੁਗਤੇ ਨੇ, ਜੇਲ੍ਹ ਕੱਟ ਕੇ ਬਾਹਰ ਆਏ ਆ। ਉੱਨੀ ਸੌ ਛਿਆਨਵੇਂ ਚ ਇਹਨੂੰ ਮਾਰਨ ਗਏ ਸੀ, ਸਫਲ ਨਹੀਂ ਹੋਏ। ਭਾਈ ਸਰਬਜੀਤ ਸਿੰਘ ਸਫਲ ਹੋ ਗਿਆ। ਉਹਦੇ ਤੇ ਗੁਰੂ ਰਾਮਦਾਸ ਦੀ ਕਿਰਪਾ ਸੀਗੀ, ਸਫਲ ਹੋ ਗਿਆ। ਸੋ ਜੇ ਅੱਜ ਅਸੀਂ ਪਿੱਛੇ ਹਟ ਗਏ ਤੇ ਵਾਰੀ ਆਉਣੀ ਆ ਗਾਹੇ ਬਗਾਹੇ, ਜਿਵੇਂ ਮਰਜ਼ੀ ਆ ਜੇ। ਤੁਸੀਂ ਇਹ ਗੱਲ ਨੂੰ ਭੁੱਲ ਜੂਗੇ ਕਿਤੇ ਵੀ ਹੁਣ ਸਰਕਾਰ ਕਾਂਗਰਸ ਦੀ ਆ ਗਈ ਆ, ਹੁਣ ਸਰਕਾਰ ਬੀਜੇਪੀ ਦੀ ਆ ਗਈ ਆ। ਇਹ ਇੱਕ ਖੇਡ ਆ, ਇਹ ਇੱਕ ਐਕਸਪੈਰੀਮੈਂਟ ਨੇ ਦਿੱਲੀ ਦੇ ਤਖਤ ਵੱਲੋਂ ਜਿਹੜੇ ਤੁਹਾਡੇ ਤੇ ਕੀਤੇ ਜਾਂਦੇ ਨੇ। ਸੋ ਸਾਡੀਆਂ ਵੱਡੀਆਂ ਜਥੇਬੰਦੀਆਂ ਜਿਹੜੀਆਂ ਨੇ ਅੱਜ ਪੰਜਾਬ ਦੇ ਵਿੱਚ, ਜਿਹੜੀਆਂ ਵਰਕ ਕਰ ਰਹੀਆਂ ਨੇ, ਲੜ ਰਹੀਆਂ ਨੇ, ਉਹ ਕਿਸਾਨ ਜਥੇਬੰਦੀਆਂ ਨੇ ਜਿਹੜੀਆਂ ਦਿੱਲੀ ਦੇ ਤਖਤ ਨਾਲ ਲੜ ਰਹੀਆਂ ਨੇ, ਬਾਰਡਰਾਂ ਤੇ ਬੈਠੀਆਂ ਨੇ। ਅਸੀਂ ਉਹਨਾਂ ਦਾ ਸਾਥ ਦੇਣਾ ਆ ਗੱਡ ਕੇ। ਔਰ ਇਹ ਗੱਲ ਜਮਾਂ ਪੱਕੀ ਆ ਕਿ ਤੁਸੀਂ ਇਹ ਮਨ 'ਚ ਵਸਾ ਲਓ ਕਿ ਜਿਹੜਾ ਮਰਜ਼ੀ ਆ ਜੇ, ਜੇ ਤੁਹਾਡਾ ਮੂੰਹ ਇੱਧਰ ਨੂੰ ਹੋਊਗਾ ਜਿੱਥੇ ਛੇਵੇਂ ਸਤਿਗੁਰਾਂ ਦਾ ਤਖਤ ਆ, ਤੇ ਫੇਰ ਤੁਹਾਡੀ ਦੁਸ਼ਮਣੀ ਕਦੇ ਖਤਮ ਨਹੀਂ ਹੋਣੀ। ਜੇ ਤੁਸੀਂ ਕੰਡ ਕਰੋਗੇ ਛੇਵੇਂ ਸਤਿਗੁਰਾਂ ਦੇ ਤਖਤ ਸਾਹਿਬ ਵੱਲ ਨੂੰ, ਤਾਂ ਫੇਰ ਤੁਹਾਨੂੰ ਵਜ਼ੀਰੀਆਂ ਤੁਹਾਡੇ ਪੈਰ ਚੁੰਮਣਗੀਆਂ। ਜਿਹੜੀਆਂ ਵਜ਼ੀਰੀਆਂ ਖਾਲਸੇ ਨੇ ਜੁੱਤੀ ਦੀ ਨੋਕ ਤੋਂ ਵਾਰੀਆਂ, ਉਹ ਤਾਂ ਹਾਸਲ ਹੁੰਦੀਆਂ ਨੇ ਜੇ ਤੁਸੀਂ ਆਪਣੇ ਤਖਤ ਵੱਲ ਨੂੰ, ਛੇਵੇਂ ਸਤਿਗੁਰਾਂ ਦੇ ਵੱਲ ਨੂੰ ਕੰਡ ਕਰਕੇ ਤੇ ਉਹਦੇ ਉੱਤੇ ਲਿਖ ਦੋ ਕਿ ਮੈਂ ਤੇਰਾ ਸਿੱਖ ਨਹੀਂ, ਮੈਂ ਹੁਣ ਦਿੱਲੀ ਦਾ ਸਿੱਖ ਹੋ ਗਿਆ। ਸੋ।